Hello guys, welcome to my YouTube channel. ਤੇ ਆਪਾਂ ਅੱਜ ਚੱਲਦੇ ਹਾਂ ਪਟਿਆਲੇ ਪੰਜਾਬੀ ਯੂਨੀਵਰਸਿਟੀ 'ਚ ਤੇ ਆਪਾਂ ਹੁਣ ਫੜਦੇ ਹਾਂ ਬੱਸ ਪਟਿਆਲੇ ਵਾਲੀ। ਦੇਖਦੇ ਹਾਂ ਪਟਿਆਲੇ ਵਾਲੀ ਬੱਸ ਕਿਹੜੀ ਆ। ਹੁਣ ਆਪਾਂ ਚੱਲਦੇ ਹਾਂ ਬੱਸ 'ਚ। ਟਿਕਟਾਂ ਆਪਾਂ ਨੇ ਲੈ ਲਈਆਂ, ਹੁਣ ਚੱਲਦੇ ਹਾਂ ਆਪਾਂ ਪਟਿਆਲੇ ਵੱਲ ਨੂੰ। ਨਾ ਪਿੱਛੇ। ਇਹ ਵੀ ਆਪਾਂ ਪਹੁੰਚ ਗਏ ਪਟਿਆਲੇ ਸ਼ਹਿਰ ਵਿੱਚ। ਤੇ ਹੁਣ ਆਪਾਂ ਪਹੁੰਚ ਗਏ ਪਟਿਆਲੇ ਬੱਸ ਸਟੈਂਡ ਵਿੱਚ ਤੇ ਆਪਾਂ ਹੁਣ ਬਾਹਰ ਚੱਲਦੇ ਹਾਂ ਬੱਸ ਸਟੈਂਡ ਤੋਂ। ਤੇ ਆਪਾਂ ਪਟਿਆਲਾ ਬੱਸ ਸਟੈਂਡ ਦੇ ਬਾਹਰ ਤੇ ਆਪਾਂ ਲੈਨੇ ਉਰੋਂ ਆਟੋ। ਤੇ ਹੁਣ ਆਪਾਂ ਬਹਿ ਗਏ ਆਟੋ 'ਚ ਤੇ ਅੰਕਲ ਅੱਗੇ ਸਵਾਰੀਆਂ ਕੁਛ ਕਰ ਰਹੇ ਨੇ ਤੇ ਹੋਰ ਲੈਣ ਲੱਗਾ, ਫਿਰ ਚੱਲਦੇ ਹਾਂ। ਲੱਗਦਾ ਅੰਕਲ ਟਾਈਮ ਲਗਾਉਣਗੇ, ਆਪਾਂ ਹੋਰ ਆਟੋ ਦੇਖਦੇ ਹਾਂ ਤੇ ਆਪਾਂ ਗਾਹਾਂ ਚੱਲਦੇ ਹਾਂ। ਤੇ ਹੁਣ ਆਪਾਂ ਬਹਿ ਗਏ ਆਟੋ 'ਚ ਤੇ ਆਪਾਂ ਚੱਲਦੇ ਹਾਂ ਹੁਣ ਕਾਲਜ ਵੱਲ। ਹੁਣ ਆਪਾਂ ਚੱਲਦੇ ਹਾਂ ਕਾਲਜ ਕਨੀ ਨੂੰ। ਲੈ ਵੀ ਹੁਣ ਆ ਗਏ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲੇ 'ਚ ਤੇ ਆਪਾਂ ਹੁਣ ਅੰਦਰ ਚੱਲਦੇ ਹਾਂ। ਤੇ ਹੁਣ ਹੋ ਗਏ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਅੰਦਰ ਐਂਟਰ ਤੇ ਹੁਣ ਆਪਾਂ ਉੱਥੇ ਚੱਲਦੇ ਹਾਂ ਜਿੱਥੇ ਆਪਣਾ ਆਪਣਾ ਸਰਟੀਫਿਕੇਟ ਕਢਵਾਉਣੇ ਨੇ ਤੇ ਆਪਾਂ ਉੱਧਰ ਨੂੰ ਚੱਲਦੇ ਹਾਂ। ਇੱਧਰ ਵੀ ਚੱਲਦੇ ਹਾਂ ਤੇ ਆਪਾਂ ਇੱਧਰ ਪਹਿਲਾਂ ਵੀ ਆਏ ਸੀ ਆਹੀ ਰਾਹ ਕਣੀ ਦੀ, ਤੇ ਇੱਕ ਰਾਹ ਪਰਾਂ ਦੀ ਜਾਂਦਾ ਤੇ ਉਹ ਜ਼ਿਆਦਾ ਲੰਮਾ ਪੈ ਜਾਂਦਾ, ਇਹ ਸ਼ਾਰਟ ਪੈ ਜਾਂਦਾ। ਤੇ ਆਹ ਆ ਗਈ ਪੰਜਾਬੀ ਯੂਨੀਵਰਸਿਟੀ ਤੇ ਆਪਾਂ ਅੰਦਰ ਫਿਰ ਰਹੇ ਹਾਂ। ਤੇ ਹੁਣ ਆਪਾਂ ਪਹੁੰਚ ਗਏ, ਆਪਾਂ ਦਫ਼ਤਰ ਅੰਦਰ ਐਂਟਰ ਹੁੰਦੇ ਹਾਂ। ਤੇ ਆਪਾਂ ਨਾ ਜਿਹੜੇ ਕੰਮ ਆਏ ਸੀ ਉਹ ਬਣਿਆ ਨਹੀਂ, ਛੁੱਟੀ ਤੀ ਅੱਜ। ਆਪਾਂ ਨੂੰ ਲੱਗਿਆ ਕਿਤੇ ਕਾਲਜ ਲੱਗਿਆ, ਇਹ ਕਹਿੰਦੇ ਸੈਟਰਡੇ ਤੇ ਸੰਡੇ ਦੀ ਛੁੱਟੀ ਹੁੰਦੀ ਆ ਉਰੇ ਪੰਜਾਬੀ ਯੂਨੀਵਰਸਿਟੀ 'ਚ, ਤੇ ਸਾਡੇ ਤਾਂ ਉੱਥੇ ਲੱਗਿਆ ਕਾਲਜ। ਚਲੋ ਕੀ ਕਹਿ ਸਕਦੇ ਹਾਂ, ਹੁਣ ਮੁੜਨਾ ਪਊ, ਚਲੋ ਮੁੜਦੇ ਹਾਂ ਹੁਣ। ਚਲੋ ਬਹਾਨੇ ਨਾਲ ਕਾਲਜ ਘੁੰਮ ਲਏ ਤੇ ਗੇੜਾ ਵਾਧੂ ਦਾ ਤੇ ਕਿਰਾਇਆ ਵਾਧੂ ਦਾ ਲੱਗਿਆ। ਤੇ ਹੁਣ ਆਪਾਂ ਨੂੰ ਸ਼ਾਇਦ ਮੰਡੇ ਨੂੰ ਆਈਏ ਹੁਣ, ਜਾਂ ਮੰਡੇ ਨੂੰ ਆਵਾਂਗੇ। ਤੇ ਇੱਧਰ ਆਪਣੇ ਘੇਰੂ ਪਿੰਡ ਦੇ ਹੋਣਹਾਰ ਬੱਚੇ। ਹੋਰ ਕਿਵੇਂ ਆ ਦਲਵੀਰ?
ਵਧੀਆ ਵੀਰੇ, ਵਧੀਆ।
ਉਰੇ ਬਾਈ ਕਾਲਜ ਲੱਗਾ ਹੋਇਆ ਮਹਿੰਦਰਾ 'ਚ ਤੇ ਪੀਜੀ 'ਚ ਰਹਿੰਦਾ। ਕਿੱਧਰ ਪੀਜੀ ਰਹਿਣਾ? ਤੇ ਹੁਣ ਆ ਗਏ ਆਪਾਂ ਦਲਵੀਰ ਦੇ ਰੂਮ 'ਚ, ਜਿੱਥੇ ਪੀਜੀ 'ਚ ਰਹਿੰਦਾ ਇਹ ਮੁੰਡਾ। ਤੇ ਲਾਉ ਲੂ ਖਾ ਕੇ ਜਾਂਦਾ।
ਇਹ ਹੈ
ਤੇ ਆਹ ਦਲਵੀਰ ਦਾ ਰੂਮ ਆ, ਪੜ੍ਹਾਕੂ ਬੱਚਾ ਇਹ। ਤੇ ਆਹ ਆ ਗਿਆ ਰੂਮ।
ਸਟੱਡੀ ਟੇਬਲ ਦਿਖਾ ਦੇ।
ਸਟੱਡੀ ਟੇਬਲ। ਤੇ ਆਪਣੇ ਵਾਸਤੇ ਲੈ ਕੇ ਆਇਆ ਪਰੌਂਠੇ ਤੇ ਖੋਏ ਦੀਆਂ ਪਿੰਨੀਆਂ ਤੇ ਨਾਲ ਗਜਰੇਲਾ।
ਯਮੀ।
ਤੇ ਦਲਵੀਰ ਬਾਈ, ਤੇਰਾ ਧੰਨਵਾਦ ਤੇਰਾ।
ਬਹੁਤ ਬਹੁਤ ਧੰਨਵਾਦ ਜੀ।
ਕਿੰਨੇ ਪੈਸੇ ਬਣਨਗੇ ਦੱਸ ਦੀਂ, ਤੈਨੂੰ ਸੈਂਡ ਕਰ ਦਾਂਗੇ। ਓਕੇ ਬਾਈ, ਫਿਰ ਮਿਲਦੇ ਆ ਨੈਕਸਟ ਵਲੌਗ 'ਚ। ਤੇ।